ਖਿਆਲ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ। ਮੈਂ ਜਿਵੇਂ ਤੁਸੀਂ ਜਾਣਦੇ ਹੋ ਕਿ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਔਰ ਮੈਂ ਉਹਦਾ ਲਗਾਤਾਰ ਦੌਰਾ ਕਰ ਰਿਹਾ ਔਰ ਮੈਂ ਪੂਰੇ ਜਿਹੜਾ ਹੈਗਾ ਬਾਰਡਰ ਬੈਲਟ ਦੇ ਦੌਰੇ ਤੇ ਜਾ ਰਿਹਾ ਸੀ, ਬਟ ਮੈਂ ਸੋਚਿਆ ਵੀ ਪਹਿਲਾਂ ਮੈਂ ਮੰਡੀਆਂ ਦਾ ਹਾਲਾਤ ਦੇਖ ਕੇ, ਅੱਜ ਮੈਂ ਜਿਹੜੀ ਪਟਿਆਲਾ ਦਿਹਾਤੀ ਦੇ ਵਿੱਚ 6 ਮੰਡੀਆਂ ਜੀ, ਸਵੇਰੇ 10 ਵਜੇ ਮੈਂ ਮੰਡੌਰ ਤੋਂ ਸ਼ੁਰੂ ਕੀਤਾ ਸੀ, ਫਿਰ ਧੰਗੇੜਾ, ਉਸ ਤੋਂ ਬਾਅਦ ਲੌਟ, ਫਿਰ ਬਖਸ਼ੀਵਾਲਾ ਤੇ ਲੰਗ, ਪੰਜ ਮੰਡੀਆਂ ਮੈਂ ਕਵਰ ਕਰਕੇ ਹੁਣ ਮੈਂ ਇੱਥੇ ਪਟਿਆਲੇ ਦੀ ਮੰਡੀ 'ਚ ਪਹੁੰਚਿਆ ਜੀ। ਤੇ ਇਸ ਵਾਰੀ ਮੌਸਮ ਵੀ ਠੀਕ ਹੈ ਜੀ ਔਰ ਬਿਲਕੁਲ ਜਿਹੜੀ ਸੋਨੇ ਵਰਗੀ ਜਿਹਨੂੰ ਆਪਾਂ ਕਹਿੰਦੇ ਆ ਕਣਕ ਹੈ ਜੀ, ਔਰ ਕੋਈ ਉਹਦੇ 'ਚ ਮੱਚ ਨਹੀਂ ਮਰਿਆ ਹੋਇਆ, ਕੋਈ ਦਾਣਾ ਖਰਾਬ ਨਹੀਂ ਹੈ, ਕਾਲਾ ਨਹੀਂ ਹੈ, ਕੋਈ ਗੁੱਲੀ ਡੰਡਾ ਨਹੀਂ ਆ ਰਿਹਾ, ਕੁਝ ਨਹੀਂ ਹੈ। ਔਰ ਝਾੜ ਬਹੁਤ ਅੱਛਾ ਹੈ ਇਸ ਵਾਰੀ, 4-5 ਕੁਇੰਟਲ ਪਰ ਏਕੜ ਜ਼ਿਆਦਾ ਹੈ। ਅੰਨਦਾਤਾ ਖੁਸ਼ ਹੈ, ਆੜ੍ਹਤੀਆ ਖੁਸ਼ ਹੈ, ਮਜ਼ਦੂਰ ਖੁਸ਼ ਹੈ ਤੇ ਬਹੁਤ ਸਾਰਾ ਠੀਕ ਚੱਲ ਰਿਹਾ ਜੀ, ਬਹੁਤ ਵਧੀਆ। ਜਿਹੜਾ ਬੰਦੋਬਸਤ ਹੈ ਸਰਕਾਰ ਨੇ ਕੀਤੇ ਆ, ਉਹ ਪੁਖਤਾ ਪ੍ਰਬੰਧ ਕੀਤੇ ਹੋਏ ਆ। ਕਿਸੇ ਮੈਨੂੰ ਕੋਈ ਜ਼ਿਆਦਾ ਲੰਬੀ ਚੌੜੀ ਕੋਈ ਪ੍ਰੋਬਲਮ ਹੈ ਨਹੀਂ ਕਿ ਸਿਰਫ ਇੱਕ ਲਿਫਟਿੰਗ ਵਾਲਾ ਇਸ਼ੂ ਆ ਕਿ ਮੰਡੀਆਂ ਇੱਕਦਮ ਜਦੋਂ ਗਲੱਟ ਆ ਰਿਹਾ ਨਾ ਜੀ, ਤੇ ਉਹ ਲਿਫਟਿੰਗ ਮੈਂ ਤੇਜ਼ ਕਰਵਾ ਰਿਹਾ ਜੀ। ਉਹ ਮੋਟਾ ਸੀਗਾ, ਉਹ ਸਾਰਾ ਲਿਫਟਿੰਗ ਤੇਜ਼ ਕਰਾ ਰਹੇ ਆ। ਅਦਰਵਾਈਜ਼ ਜਿਹੜਾ ਹੈਗਾ ਸਾਰੇ ਜਣੇ ਕਿਸਾਨ ਵੀ, ਆੜ੍ਹਤੀਆ ਵੀ ਸਾਰੇ ਸੈਟੀਸਫਾਈਡ ਹੈ ਤੇ ਬਹੁਤ ਅੱਛੇ ਬੰਪਰ ਕ੍ਰੌਪ ਹੈ ਜੀ ਇਸ ਵਾਰੀ। ਵਾਹਿਗੁਰੂ ਇੱਦਾਂ ਕਿਰਪਾ ਬਣਾਈ ਰੱਖੇ ਜੀ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ। ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਗੁਰੂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਆਪਣੀ ਕਿਰਪਾ ਬਣਾਈ ਰੱਖਣ। ਔਰ ਇਹ ਵੀ ਕਰਦਾ ਜੀ, ਸਾਨੂੰ ਜਦੋਂ ਤੇਗ ਬਹਾਦਰ ਸਾਹਿਬ ਦੇ ਗੁਰਪੁਰਬ ਤੇ ਹੀ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀਗਾ ਮੋਦੀ ਜੀ ਨੇ, ਔਰ ਉਸ ਤੋਂ ਪਹਿਲਾਂ ਜਿਹੜਾ ਸ਼ੁਰੂਆਤ ਹੋਈ ਸੀ ਉਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੋਂ ਹੋਈ ਸੀ। ਔਰ ਉਹਨਾਂ ਨੂੰ ਮੈਂ ਉਮੀਦ ਕਰਦਾ ਕਿ ਉਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀਗਾ ਬੜੇ ਪਵਿੱਤਰ ਦਿਹਾੜਿਆਂ ਦੇ ਉੱਤੇ, ਤੇ ਆਪਣਾ ਵਾਅਦਾ ਪੂਰਾ ਕਰਨਗੇ, ਕਿਉਂਕਿ 80 ਕਰੋੜ ਲੋਕਾਂ ਨੂੰ ਅਸੀਂ ਇਹੀ ਅਨਾਜ ਵੰਡਣਾ ਜੀ। ਤੇ ਉਹ ਜਿਹੜਾ ਪੈਦਾ ਕਰਨ ਵਾਲਾ ਆ, ਆਪਾਂ ਉਹਦੇ ਨਾਲ ਜਿਹੜਾ ਵਾਅਦਾ ਕੀਤਾ ਸੀਗਾ ਉਹ ਮੈਂ ਪੂਰੀ ਉਮੀਦ ਕਰਦਾ ਕਰਨਗੇ। ਸਾਡਾ ਮੰਡੀ ਬੋਰਡ ਦਾ ਔਰ ਜਿਹੜਾ ਸਾਡਾ ਮਾਰਕੀਟ ਕਮੇਟੀ ਦੇ ਪੈਸੇ ਆਣਗੇ, ਜਿਹਦੇ ਨਾਲ ਅਸੀਂ ਪਿੰਡਾਂ ਦੀਆਂ ਸੜਕਾਂ ਸਾਰੀਆਂ ਜਿੰਨੀਆਂ ਮੰਡੀਆਂ ਨੂੰ ਜਾਂਦੀਆਂ ਉਹ 18 ਫੁੱਟ ਕਰਾਂਗੇ। ਮੰਡੀਆਂ ਛੋਟੀਆਂ ਪੈ ਰਹੀਆਂ, ਉਹਨਾਂ ਦੇ ਫੜ ਨਵੇਂ ਬਣਾਉਣੇ ਆ। ਇਹ ਪਟਿਆਲੇ ਦੀ ਮੰਡੀ ਸਾਨੂੰ ਸ਼ਿਫਟ ਕਰਨ ਦੀ ਲੋੜ ਹੈ, ਉਹਦੇ ਵਾਸਤੇ ਸਾਰਾ ਬੁਨਿਆਦੀ ਢਾਂਚਾ ਨਵੇਂ ਸਿਰੇ ਤੋਂ ਬਣਾਉਣਾ ਹੈ। ਸੋ ਜੇ ਸਾਡੇ ਕੋਲੇ ਮੰਡੀ ਬੋਰਡ ਦਾ ਸਾਡਾ ਪੈਸਾ ਆ ਜਾਏਗਾ ਤਾਂ ਸਾਡੇ ਕੋਲੇ ਅਸੀਂ ਉਹ ਸਾਰੇ ਕੰਮ ਕਰ ਪਾਵਾਂਗੇ ਮਾਰਕੀਟ ਫੀਸ ਦਾ। ਤੇ ਮੈਂ ਉਮੀਦ ਕਰਦਾ ਕਿ ਜਿਹੜਾ ਅੱਜ ਪਵਿੱਤਰ ਦਿਹਾੜਾ, ਅੱਜ ਸਾਡੇ ਪ੍ਰਧਾਨ ਮੰਤਰੀ ਜੀ ਕਿਰਪਾ ਕਰਨਗੇ, ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਕੀਤਾ ਸੀਗਾ, ਅੱਜ ਆਪਣੇ ਪਿਛਲੀ ਵਾਰੀ ਕੀਤੇ ਹੋਏ ਵਾਅਦੇ ਜਿਹੜੇ ਕਿ 3.5 ਸਾਲ ਹੋ ਗਏ 2021 ਦੇ ਵਾਅਦੇ ਪੂਰੇ ਕਰਨਗੇ। ਸੋ ਮੈਂ ਇੱਕ ਵਾਰੀ ਜਿਹੜੇ ਸਾਰੇ ਜਿੰਨੇ ਵੀ ਮੇਰੇ ਭਰਾ ਇੱਥੇ ਆਏ ਆ, ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹ ਇਸ ਵੇਲੇ ਦਿਨ ਰਾਤ ਸਾਰੇ ਜਣੇ, ਚਾਹੇ ਆੜ੍ਹਤੀਆ ਹੋਵੇ ਜੀ ਔਰ ਚਾਹੇ ਕਿਸਾਨ ਹੋਵੇ, ਇਹ ਮਿਲ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ Punjab ਦਾ ਮੰਡੀਕਰਨ ਦਾ ਔਰ ਸਾਡੇ ਜਿੰਨੇ ਵੀ ਅਫਸਰ ਸਾਹਿਬਾਨ ਆ।